ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਬਾਈ ਨਾਲ ਦਾ ਅੱਜ ਲੱਗੇ ਇੱਕ ਰੋਟਾਵੇਟਰ ਵਿਕਣ ਛੇ ਫੁੱਟਾ, ਠੀਕ ਹੈ ਜੀ। ਭੇਜਣਾ ਦੂਰ ਹੈ ਬਾਈ ਇਹਨਾਂ ਨੇ ਇਹ, ਤਾਂ ਕਰਕੇ ਆਪਾਂ ਨੇ ਉਹ ਗਾਹਾਂ ਜਾ ਕੇ ਗੱਡੀ ਤੇ ਲੋਡ ਕਰ ਦੇਣਾ ਇਹਨੂੰ। ਲੋਡ ਕਰਕੇ ਫਿਰ ਆਪਾਂ ਨੇ ਗੱਡੀ ਤੇ ਲੋਡ ਕਰਕੇ ਗਾਹਾਂ ਭੇਜਣਾ। ਟਰੈਕਟਰ ਬਾਈ ਆਪਣੇ ਵਾਲਾ ਹੀ ਹੈ ਜਿਹੜਾ ਅਰਜਨ ਨੋਵੋ ਆ, ਸੌਰੀ ਅਰਜਨ ਛੇ ਸੌ ਪੰਜ ਡੀ ਆਈ ਉੱਨੀ ਮਾਡਲ ਹੈ ਇਹ। ਤੇ ਛੇ ਫੁੱਟਾ ਦੇਣਾ ਬਾਈ। ਥੋੜਾ ਜਿਹਾ ਬਾਈ ਇਹਨਾਂ ਦਾ ਪਿੰਡ ਦੂਰ ਆ ਏਰੀਆ, ਬਾਈ ਨੇ ਕਹਿੰਦਾ ਸਾਤੋਂ ਤਾਂ ਟਰੈਕਟਰ ਲੈ ਕੇ ਆ ਨਹੀਂ ਹੋਣਾ, ਵੀ ਤੁਸੀਂ ਆਪੇ ਲੋਡ ਕਰਕੇ ਆਪੇ ਭੇਜ ਦਿਓ। ਠੀਕ ਹੈ ਜੀ, ਬਾਕੀ ਆ ਜਾਓ। ਉਹ ਰੁਕ ਜਾ ਬਾਈ, ਆ ਆ ਚੱਲਿਆ ਜੀ ਛੇ ਫੁੱਟਾ। ਉਹ ਗਾਹਾਂ ਛੱਡਿਆ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ ਜੱਗੂ ਵੀਰੇ। ਹਾਂਜੀ ਹਾਂਜੀ ਵਧੀਆ ਜੀ।
ਬਾਈ ਮੀਂਹ ਵਧੀਆ ਪੈ ਗਿਆ ਹੈ ਨਾ ਜੀ, ਕਣਕਾਂ ਜੋਗਾ ਐਨ ਪੂਰਾ ਹੋ ਗਿਆ।
ਮੀਂਹ ਬਹੁਤ ਪੈ ਗਿਆ ਵੀਰੇ, ਕਣਕਾਂ ਜੋਗਾ ਵਾਧੂ, ਜਾਣੀ ਜਿੱਥੇ ਲੱਗਿਆ ਹੋਇਆ ਪਾਣੀ ਉੱਥੇ ਤਾਂ ਹੈਗਾ ਥੋੜਾ ਜਿਹਾ ਖਰਾਬੇ ਵਾਲੀ ਗੱਲ, ਜਿਹਨੂੰ ਪਾਣੀ ਨਹੀਂ ਲੱਗਿਆ ਉਹ ਤਾਂ ਸਮਝ ਲਾ ਵੀ ਉਹ ਲੋਟ ਆ।
ਹਾਂ ਜੀ ਹਾਂ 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 ਜੀ, ਉਹਨਾਂ ਦਾ ਲੋਟ ਆ ਕੰਮ। ਠੀਕ ਆ ਜੀ। ਅੱਜ ਵੀ ਯਾਨੀ ਕਿ ਮੀਂਹ ਦੱਸਿਆ ਵਾਸੀ ਪਰਸੈਂਟ ਬਾਈ, ਪੈਣ ਪੈਣ ਦੀ ਸੰਭਾਵਨਾ ਹੈਗੀ।
ਹਾਂ ਦੇਖੋ ਬਾਈ, ਵੈਸੇ ਹੁਣ ਤਾਂ ਨਾ ਹੀ ਪਵੇ ਚੰਗੀ ਗੱਲ ਆ।
ਠੀਕ ਹੈ ਜੀ। ਤੇ ਆਹ ਰੋਟਾਵੇਟਰ ਅੱਜ ਫਿਰ ਭੇਜ ਦੇਣਾ ਜੀ ਛੇ ਫੁੱਟਾ।
ਇਹ ਹਾਂ ਇਹ ਨਾ ਨਾ ਰਾਤੀ ਭੇਜ ਦੇਣਾ, ਕੱਲੇ ਬਾਈਆਂ ਨੇ ਪੈਸੇ ਪਾਤੇ ਉਦਾਂ ਹੀ।
ਅੱਛਾ ਅੱਛਾ ਠੀਕ ਹੈ।
ਹਾਂ
ਆ ਲੈ ਬਾਈ, ਇਹ ਨਹੀਂ ਹਟਦਾ ਬਾਈ, ਦੇ ਪੁੱਠੇ ਕੰਮ ਕਰਦਾ।
ਬਾਈ ਅੰਦਰ ਫਿੱਟ ਜੇ ਕਰਕੇ ਲਾ ਦੇਣੇ ਆ।
ਨਾ ਨਾ ਵਧੀਆ ਨੂੰ ਉਧਰ ਨੂੰ ਨਾਲ ਦਵਾ ਕੇ ਲਾ ਦੋ
ਇੱਕ ਦੋ ਬਾਬਾ ਕਿਤੇ
ਬਾਈ। ਸੁਪਰ ਸੀਡਰ ਦਾ ਖਾਲੀ ਟਰੈਕਟਰ ਦੀ ਬੱਸ ਕਰਾ ਦਿੰਦਾ ਨਾ, ਹੌਲੀ ਬਾਈ ਆ। ਲਓ ਜੀ। ਬਾਕੀ ਬਾਈ ਟਰੈਕਟਰ ਦਾ ਆਪਾਂ ਨੇ ਪਰਸੋਂ ਵੀ ਵੀਡੀਓ ਪਾਈ ਸੀ ਇਹਦੀ, ਕੱਲ ਪਨੀ ਪਰਸੋਂ, ਛੇ ਸੌ ਪੰਜ ਦੀ। ਤੇ ਮਾਡਲ ਹੈਗਾ ਦੋ ਹਜ਼ਾਰ ਉੱਨੀ ਜੀ ਇਹ। ਕੰਡੀਸ਼ਨ ਤੁਹਾਡੇ ਸਾਹਮਣੇ ਟਰੈਕਟਰ ਦੀ, ਟਾਇਰ ਟੂਰ ਨਵੇਂ ਨੇ ਟਰੈਕਟਰ ਦੇ ਬਿਲਕੁਲ। ਤੇ ਜਿਹਨੇ ਵੀ ਦੇਖਣਾ ਟਰੈਕਟਰ, ਕੋਈ ਅਰਜਨ ਛੇ ਸੌ ਪੰਜ ਲੈਣ ਦਾ ਚਾਹਵਾਨ ਹੈ ਤਾਂ ਆਪਣੇ ਕੋਲ ਰੋਪੜ ਆ ਕੇ ਦੇਖ ਸਕਦਾ ਜੀ। ਸੱਬੇ ਬਾਈ ਨੇ ਵੀ ਉੱਦਣ ਇਹਦੇ ਬਾਰੇ ਦੱਸਿਆ ਤਾਂ ਟਰੈਕਟਰ ਬਾਰੇ। ਬਾਕੀ ਦੋ ਰੋਟਾਵੇਟਰ ਬਾਈ ਨਾਲ ਇਸ ਵਾਰ ਵਧੀਆ ਸੁਪਰ ਸੀਡਰ ਵੇਚੇ ਨੇ, ਸਿਰਫ ਦੋ ਸੁਪਰ ਸੀਡਰ ਰਹਿ ਗਏ। ਤੁਹਾਨੂੰ ਪਤਾ ਬਾਈ ਇਹ ਸੀਜ਼ਨ 'ਚ ਵਿਕਦਾ, ਜਿਹਨਾਂ ਦੀ ਸਬਸਿਡੀਆਂ ਨਿਕਲਣੀ ਤਾਂ ਉਹਨਾਂ ਨੇ ਲਿਆ ਇਹ। ਇਹ ਹੁਣ ਬਾਈ ਦਾ ਹੀ ਕਹਿੰਦੇ ਵੀ ਅਗਲੇ ਸੀਜ਼ਨ ਵਿੱਚ ਵਿਕਣਗੇ ਇਹ। ਹੁਣ ਇਹ ਕੰਮ ਬੱਸ ਕਰ, ਕਾਹਨੂੰ ਤੇਲ ਫੂਕਿਆ ਬਿਨਾਂ ਗੱਲ ਤੇ ਹੈਂ। ਬਾਕੀ ਬਾਈ ਇਹਦਾ ਰੇਟ ਤੁਹਾਨੂੰ ਦੱਸਿਆ ਸੀਗਾ ਸਾਢੇ ਪੰਜ ਲੱਖ ਰੁਪਈਆ ਰੇਟ ਹੈ, ਉੱਨੀ ਮਾਡਲ ਹੈ। ਬਾਕੀ ਦਾ ਮਾਣ ਤਾਣ ਮਾੜਾ ਮੋਟਾ ਮੌਕੇ ਤੇ ਹੋ ਜਾਊਗਾ। ਜਿਹਨੇ ਵੀ ਲੈਣਾ ਹੈ, ਕਿਸੇ ਵੀ ਵੀਰ ਨੇ ਕੋਈ ਅਰਜਨ ਲੈਣ ਦਾ ਚਾਹਵਾਨ ਹੈ ਤਾਂ ਆਪਣੇ ਕੋਲ ਰੋਪੜ ਆ ਕੇ ਦੇਖ ਲਿਓ ਜੀ।
ਬਾਕੀ ਦਾ ਜੋ ਵੀ ਰੇਟ ਆ, ਕਿਸੇ ਨੇ ਕੋਈ ਵਿੱਚ ਟਰੈਕਟਰ ਦੇਣਾ ਵਾਧਾ ਘਾਟਾ ਤਾਂ ਉਹ ਵੀ ਕਰ ਲਾਂਗੇ ਬਾਈ। ਠੀਕ ਹੈ ਜੀ। ਤੇ ਬਾਕੀ ਆਪਣਾ ਆ ਕੇ ਪਸੰਦ ਕਰ ਲਿਓ ਜੀ।
ਤੇਲ ਪਾਉਣਾ ਚਾਰ
ਬਾਕੀ ਬਾਈ ਇਹਨਾਂ ਕੋਲ ਇੱਕ ਬਾਈ ਆਹ ਰੋਟਾਵੇਟਰ ਬਾਰੇ ਦੱਸਿਓ ਮਾੜਾ ਜਿਹਾ ਜੀ।
ਇਹ ਦੇਖੋ ਸ਼ਕਤੀਮਾਨ ਦਾ ਉਹਦਾ ਰੂਟਾਵੇਟਰ swan ਦਾ।
ਇਹ ਆਪਣੇ ਕੋਲ ਦੋ ਤੇ ਬਾਈ, ਇੱਕ ਸ਼ਕਤੀਮਾਨ ਦਾ ਤਾਂ ਉਹ ਵਿਕ ਲਿਆ ਜੀ।
ਹਾਂ, ਉਹ ਤਾਂ ਲੈ ਗਿਆ ਬੰਦਾ ਇੱਕ ਜ਼ਿਮੀਂਦਾਰ ਭਾਈ ਆਪਣੇ, ਤੇ ਇਹ ਬਕਾਊ ਆਪਣਾ।
ਅੱਛਾ ਜੀ, ਠੀਕ ਹੈ ਜੀ। ਤੇ ਬਾਈ ਆਪਾਂ ਨੇ ਪੰਜ ਚਾਰ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ ਇਹਦੀ, ਇੱਕ ਬਾਈ ਇਹਨਾਂ ਕੋਲ ਅਜੇ ਹੋਰ ਖੜਾ ਏ। ਇਹ ਮੇਰੇ ਹਿਸਾਬ ਨਾਲ ਵੀ ਅਠਾਰਾਂ ਮਾਡਲ ਹੈ ਨਾ ਜੀ?
ਨਹੀਂ, ਹਾਂ, ਅਠਾਰਾਂ ਮਾਡਲ।
ਅਠਾਰਾਂ ਮਾਡਲ ਹੈ। ਬਲੇਡ ਤਾਂ ਬਾਈ ਜਮਾਂ ਹੀ ਨਵੇਂ ਨੇ ਨਾ ਜੀ?
ਹਾਂ, ਨਵੀਂ ਪਾਏ ਨੇ ਆਪਾਂ, ਸਾਰਾ ਕੰਮ ਕੁਮ ਹੋਇਆ ਹੋਇਆ।
ਮਤਲਬ ਕਿ ਇਹਦੇ ਬਲੇਡ ਤੁਸੀਂ ਉਹ ਚੇਂਜ ਕਰੇ ਨੇ ਆਹ?
ਹਾਂ ਹਾਂ,
ਠੀਕ ਹੈ ਜੀ। ਬਾਈ ਬਲੇਡ ਬਾਈ ਇਹਨਾਂ ਨੇ ਬਿਲਕੁਲ ਨਵੇਂ ਪਾਤੇ, ਦੇਖੋ ਓਕੇ ਐਨ।
ਬਲੇਡ ਨਵੇਂ ਨੇ।
ਬਾਕੀ ਬਾਈ ਹੋਰ ਕੋਈ ਉਹ ਕੰਮ ਕਰਦਾ ਨਹੀਂ ਮੰਗਦਾ?
ਕੋਈ ਨਹੀਂ ਨਹੀਂ ਕੋਈ ਕੰਮ ਨਹੀਂ ਮੰਗਦਾ।
ਠੀਕ ਆ, ਮਤਲਬ ਕਿ ਜਿਹੜਾ ਕੋਈ ਮਾੜਾ ਮੋਟਾ ਹੋਣਾ ਦਾ ਕੰਮ ਕਰ ਤੁਸੀਂ ਕਰਤਾ ਸਾਰਾ ਇਹਦਾ।
ਹਾਂ ਹਾਂ, ਕੰਮ ਹੋਇਆ ਹੋਇਆ ਕੋਈ ਏਦਾਂ ਸ਼ਾਫਟ ਓਕੇ,
ਠੀਕ ਆ। ਸ਼ਾਰਟ ਸ਼ੂਟ ਓਕੇ ਆ ਜੀ ਐਨ? ਠੀਕ ਆ ਜੀ। ਲੋ ਜੀ ਬਾਈ, ਸ਼ਾਫਟ ਓਕੇ ਆ।
ਗੁੱਲੀਆਂ ਗੱਲੀਆਂ ਨਾਲ ਦਾ ਸਾਰਾ ਰੰਗ ਨਾਲ ਦਾ।
ਬਾਕੀ ਰੰਗ ਬਾਈ ਨਾਲ ਦਾ ਏ, ਰੰਗ ਨਾਲ ਦਾ ਏ ਇਹਦਾ। ਸਿਰਫ ਥੋੜਾ ਜਿਹਾ ਉਹ ਮਿੱਟੀ ਮੁੱਟੀ ਪਈ ਵੀ ਮੀਂਹ ਕਰਕੇ ਤਾਂ ਥੋੜਾ ਇਦਾਂ ਦਾ ਲੱਗਦਾ। ਠੀਕ ਆ। ਰੰਗ ਆ ਬਾਈ ਪਿੱਛੇ ਉਹ ਵੀ ਲਾਈ ਹੋਈ ਹੁੱਕ ਹੈ ਨਾ ਕਿ
ਇਹ ਬਾਈ ਅਗਲਾ ਤਵੀਆਂ ਤੁਵੀਆਂ ਲੈ ਜਾਂਦਾ ਕਈ ਵਾਰ ਖਿੱਚ ਕੇ ਨਾਲ ਜਾ ਕੇ, ਟਰਾਲੀ ਟਰੂਲੀ ਕੋਈ ਰੇੜੀ ਰੂੜੀ ਪਾ ਲੈਂਦਾ ਇਦਾਂ।
ਹਾਂ, ਜਿੱਦਾਂ ਕਿ ਉਹਨੇ ਛੋਟੀ ਰੇਹੜੀ ਬਣਾਈ ਹੁੰਦੀ ਆ ਜੀ। ਠੀਕ ਆ ਜੀ। ਬਾਕੀ ਬਾਈ ਆ ਲੋ ਸਟਿੱਕਰ ਸਟੁੱਕਰ, ਇਹੀ ਇਹੀ ਪਛਾਣ ਹੈ, ਨਾਲ ਦੇ ਲੱਗੇ ਹੋਏ ਨੇ ਸਾਰਾ ਕੁਝ।
ਹੈ ਤਾਂ ਨਾਲ ਦਾ ਹੀ ਸਾਰਾ ਓਰੀਜਨਲ ਹੈ।
ਬਾਈ ਗੇਅਰ ਤਾਂ ਇਹਦਾ ਸ਼ਕਤੀਮਾਨ ਮੰਗਣਾ ਹੀ ਹੈ ਨਾ?
ਕੋਈ ਗੇਅਰ 'ਚ ਜਮਾਂ ਹੀ ਢਿੱਲ ਨਹੀਂ ਕਿਤਾ ਗੋਲੀ ਜਮਾਂ ਹੀ ਕੋਈ ਹਿਲਦਾ ਹੁਲਦਾ ਨਾ ਕੋਈ ਕੋਈ ਢਿੱਲ ਨਹੀਂ, ਕੋਈ ਇਦਾਂ ਦਾ ਕੋਈ ਹੈ ਨਹੀਂ।
ਅੱਛਾ ਜੀ। ਲੋ ਬਾਈ ਜਮਾ ਵੀ ਬਾਈ ਕਹਿੰਦਾ ਪਲੇ ਪਲੂ ਨਹੀਂ ਹੈਗੀ, ਓਕੇ ਹੈ ਨਾ।
ਹਾਂ, ਕੋਈ ਇਦਾਂ ਦਾ ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਈ ਆਪਾਂ ਨੇ ਲਾਸਟ ਕਿੰਨਾ ਦੇਣਾ ਇਹਦਾ? ਫਿਕਸ ਪ੍ਰਾਈਸ ਦੱਸ ਦਿਓ ਬਸ, ਵੀ ਸੌਦਾ ਨਹੀਂ ਹੋਣਾ ਆ ਕੇ।
ਤਿਹੱਤਰ ਹਜ਼ਾਰ ਦਾ ਜੀ।
ਪਝੱਤਰ ਦਾ, ਠੀਕ ਹੈ। ਮਾੜਾ ਮੋਟਾ ਮਾਣ ਤਾਣ ਕਰ ਦਿਓ ਵਿੱਚੋਂ।
ਹਾਂ,
ਠੀਕ ਹੈ ਬਾਈ। ਤੇ ਬਾਈ ਨੇ ਪਝੱਤਰ ਕਿਹਾ ਤੇ ਤੁਹਾਨੂੰ ਪਤਾ ਬਾਈ।
ਉਹ ਤਾਂ ਮੰਗਦੇ ਤਾਂ ਵੱਧ ਆਪਾਂ ਨੇ।
ਅੱਛਾ ਜੀ, ਠੀਕ ਹੈ ਜੀ। ਤੇ ਆਏ ਆ ਬਾਈ, ਪੈਸੇ ਵੀ ਖਰਚਾ ਵੀ ਕਰਿਆ ਉੱਪਰ, ਨੌ ਦਸ ਹਜ਼ਾਰ ਦਾ ਬਲੇਟ ਬਲੇਟ ਪੈ ਜਾਂਦੇ ਆ। ਠੀਕ ਹੈ ਜੀ। ਬਾਕੀ ਚਲੋ ਆ ਕੇ ਦੇਖ ਲਿਓ, ਮਾੜਾ ਮੋਟਾ ਮਾਣ ਤਾਣ ਬਾਈ ਨੇ ਕਰ ਦੇਣਗੇ ਵਿੱਚੋਂ। ਕਿਸੇ ਨੇ ਬਾਈ ਘੱਟ ਪੈਸੇ ਲਾਉਣੇ ਆ, ਤੁਹਾਨੂੰ ਪਤਾ ਹਰੇਕ ਬੰਦਾ ਨਵਾਂ ਨਹੀਂ ਲੈ ਸਕਦਾ। ਠੀਕ ਹੈ ਜੀ। ਜਿਹਨੇ ਜਾਇਜ਼ ਰੇਟ ਤੇ ਲਾਉਣੇ ਆ ਉਹ ਆ ਕੇ ਦੇਖ ਲਿਓ। ਬਾਕੀ ਜਿਹਨੇ ਕੋਈ ਸ਼ਕਤੀਮਾਨ ਦਾ ਲੈਣਾ ਬਾਈ ਨਵਾਂ, ਕੋਈ ਵੀ ਪ੍ਰੋਡਕਟ ਲੈਣਾ ਸ਼ਕਤੀਮਾਨ ਦਾ, ਤਾਂ ਬਾਈ ਇਹਨਾਂ ਕੋਲ ਆ ਕੇ ਦੇਖ ਲਿਆ ਕਰੋ ਬਾਈ। ਰੋਪੜ ਇਹਨਾਂ ਦੀ ਆਹ ਆਹ ਨੰਬਰ ਨੇ ਬਾਈ ਇਹਨਾਂ ਦੇ, ਦੇਖੋ ਸਤਾਨਵੇਂ ਇੱਕ ਸੌ ਸਤੱਤਰ ਚੌਂਤੀ ਪੰਜ ਸੌ ਤਰਤਾਲੀ, ਪੰਜਾਬ ਮਸ਼ੀਨਰੀ ਸਟੋਰ। ਤੇ ਬਾਕੀ ਹੋਰ ਵੀ ਜਿੱਦਾਂ ਬਾਈ ਆਪਣੀਆਂ ਰੇਹ ਪਾਉਣ ਵਾਲੀਆਂ ਮਸ਼ੀਨਾਂ ਏ, ਠੀਕ ਹੈ ਜੀ, ਸਾਰੇ ਤਰ੍ਹਾਂ ਦੀਆਂ ਦੇ ਬਾਈ ਇਹਨਾਂ ਕੋਲ ਪ੍ਰੋਡਕਟ ਹੁੰਦੇ ਨੇ। ਤੇ ਅੱਜ ਮਾਮੇ ਦਾ ਮੁੰਡਾ ਹੀ ਪਹੁੰਚਿਆ ਹੋਇਆ ਬਾਈ। ਕਿਆ ਹਾਲ ਆ ਵੀਰੇ?
ਠੀਕ ਆ ਵੀਰੇ, ਤੂੰ ਦੱਸ।
ਠੀਕ ਹੈ ਜੀ। ਹੋਰ ਠੰਡ ਮੰਨਦਾ ਬਾਈ, ਆਹ ਹੱਥ ਪਾਏ ਵੇ ਜੇਬਾਂ 'ਚ।
ਵਧੀਆ। ਠੰਡ ਹੈਗੀ ਆ ਯਾਰ, ਮੰਨਣੀ ਕਿਆ, ਠੰਡ ਹੋ ਗਈ ਦੁਬਾਰੇ,
ਹਾਂ ਹੈਗੀ ਆ ਠੰਡ ਹੈ। ਅੱਛਾ ਠੀਕ ਆ, ਠੀਕ ਆ, ਠੀਕ ਆ।
ਮੀਂਹ ਤਾਂ ਪਈ ਗਿਆ। ਹੁਣ ਤਾਂ ਜੇ ਕੋਈ ਦਸ ਦਿਨ ਧੁੱਪ ਨਿਕਲੇ ਘੱਟੋ ਘੱਟ ਫੇਰ ਗੱਲ ਬਣ।
ਹੈ ਜੀ ਧੁੱਪਾਂ
ਮੈਂ ਕਿਹਾ ਦਸ ਦਿਨ ਧੁੱਪ ਨਿਕਲੇ ਹੁਣ ਤਾਂ।
ਨਹੀਂ ਬਾਈ, ਆਪਾਂ ਹੀ ਥੋੜੇ ਜੇ ਕਾਲੇ ਹੋਏ ਹੋਏ ਆ ਬਸ।
ਹਾਂ,
ਤੁਸੀਂ ਮਾਰਚ ਤੇ ਰੁਕ ਜਾਓ, ਮਾਰਚ ਦੇ ਗਾਹਾਂ ਅਕਤੂਬਰ ਤੱਕ ਗਰਮੀ ਓ ਪੈਣੀ ਆ।
ਫਿਰ ਤਾਂ ਗਰਮੀ ਪੈਣੀ ਹੈ ਤਾਂ ਗੱਲ
ਹਾਂ, ਫੇਰ ਆਪਾਂ ਦੂਏ ਪਾਸੇ ਨੂੰ ਆਉਣਾ ਬਈ ਗਰਮੀ, ਫੇਰ ਆਪਾਂ ਨੇ ਏਸੀਆਂ 'ਚ ਨੂੰ ਭੱਜਣਾ।
ਸਹੀ ਗੱਲ ਫੇਰ।
ਹੁਣ ਚਲੋ ਆਪਾਂ ਨੂੰ ਠੰਡ ਆ, ਹੁਣ ਆਪਾਂ ਨੂੰ ਠੰਡ ਲੱਗਦੀ ਆ।
ਨਹੀਂ, ਜਿਵੇਂ ਹੁਣ ਆਲੂ ਉਲੂ ਵਾਲਿਆਂ ਦਾ ਕੰਮ ਆ ਵਿਚਾਰਿਆਂ ਦੇ, ਬੀਜ ਬੂਜ ਵਾਲੇ ਆਲੂ ਪੱਟਣ ਵਾਲਾ ਜਿਹੜਾ ਉਹ ਉਹਨੂੰ ਔਖਾ।
ਹਾਂਜੀ ਉਹ ਤਾਂ ਹੈ। ਹਾਂ ਜਾਣੀ
ਹਾਂ, ਜਾਣੀ ਠੰਡ ਨੂੰ ਫਿਰ ਤਾਂ ਆਪਾਂ ਭਾਲਣਾ ਬਈ ਗਾਂਹ ਹੋਰ ਦੋ ਮਹੀਨੇ ਮਹੀਨੇ ਨਹੀਂ।
ਹਾਂ ਹੁਣ ਬਾਈ ਪਿਛਲੀ ਵਾਰ, ਪਿਛਲੀ ਤੇ ਪਿਛਲੀ ਵਾਰ ਦੇਖ ਲਓ ਗਰਮੀ ਵੱਧ ਪੈ ਗਈ ਤੀ, ਕਣਕਾਂ ਇੱਕੋ ਲਖਤ ਪੱਕ ਗਈਆਂ, ਹਨਾ ਜੀ, ਕਿੰਨਾ ਨੁਕਸਾਨ ਹੋਇਆ ਤਾ ਜੀ।
ਹਾਂ ਹਾਂ, ਇਹ ਚੀਜ਼ ਨਾਲ ਜਾਣੀ ਕਣਕ ਦਾ ਝਾੜ ਵਧੂਗਾ ਇਸ ਚੀਜ਼ ਨਾਲ, ਜਿੰਨੀ ਠੰਡ ਲੰਮਾ ਟਾਈਮ ਪੈਂਦੀ ਹੈ।
ਵਧੂਗਾ ਜੀ। ਹਾਂ ਬਿਲਕੁਲ ਬਿਲਕੁਲ ਫਰਕ ਪਊਗਾ ਇਹ ਚੀਜ਼ ਨਾਲ ਜੀ।
ਹਾਂ, ਚਲੋ ਐਤਕੀ ਠੰਡ ਤਾਂ ਸਹੀ ਗੱਲ ਹੈ ਜੇ ਬਾਈ।
ਤੇ ਬਾਈ ਜ਼ਿਮੀਂਦਾਰ ਨਾਲੇ ਆਪਣਾ ਕੰਮ ਹੈ, ਠੀਕ ਹੈ ਜੀ। ਜ਼ਿਮੀਂਦਾਰ ਨੂੰ ਹਾਂ ਜੇ ਬਾਈ ਜ਼ਿਮੀਂਦਾਰ ਨੂੰ ਚਾਰ ਪੈਸੇ ਬਚਣਗੇ, ਫਸਲ 'ਚੋਂ ਪ੍ਰੋਫਿਟ ਹੋਊਗਾ ਤਾਂ ਉਹ ਕੋਈ ਚੀਜ਼ ਖਰੀਦੂਗਾ, ਹਨਾ ਜੀ।
ਹਾਂ, ਸਹੀ ਗੱਲ, ਤਾਂ ਖਰੀਦੂਗਾ, ਨਹੀਂ ਬਾਈ ਕਿੱਥੇ
ਹਾਂ ਉਹੀ ਗੱਲ ਹੈ ਜੀ।
ਬਾਈ, ਅੱਜ ਕੱਲ੍ਹ ਜ਼ਿਮੀਂਦਾਰ ਕੋਲੇ ਇੰਨੇ ਪੈਸੇ ਹੈ ਵੀ ਕਿੱਥੇ।
ਨਹੀਂ ਹੈਗੇ ਬਾਈ, ਨਹੀਂ ਹੈਗੇ ਬਿਲਕੁਲ ਜੀ।
ਇਹ ਚੀਜ਼
ਆਪਾਂ ਵੀ ਬਾਈ, ਤੁਸੀਂ ਵੀ ਖੇਤੀ ਕਰਦੇ ਆ, ਆਪਾਂ ਵੀ ਕਰਦੇ, ਤੁਹਾਨੂੰ ਵੀ ਪਤਾ ਹੀ ਆ, ਠੀਕ ਹੈ ਨਾ ਵੀ ਇੱਕ ਆਈ ਚਲਾਈ ਉਹ ਹੈ ਬਸ।
ਪਤਾ ਹੀ ਹੈ ਯਾਰ ਸਾਰਾ ਕੁਛ ਕਿੱਦਾਂ ਹੋਣਾ ਕਿੱਦਾਂ ਆਈ ਚਲਾਈਏ।
ਹਾਂ ਤੇ ਚਲੋ ਠੀਕ ਆ ਬਾਈ, ਧੰਨਵਾਦ ਜੀ, ਓਕੇ ਜੀ।
ਠੀਕ ਹੈ। ਪੂਰੀ ਫੁੱਟ ਵਧੀਆ ਲਾ।
ਤੇ ਲੋ ਬਾਈ ਇੱਧਰ ਸਵਰਾਜ ਵਾਲੇ ਵੀਰਾਂ ਨੇ ਦੋ ਟਰੈਕਟਰ ਲਾਏ ਹੋਏ ਨਵੇਂ ਅੱਠ ਸੌ ਪਚਵੰਜਾ, ਤੇ ਬਾਈ ਨੇ ਸ਼ੋਅ ਚੁੱਕੋਗੇ ਇਹਦਾ ਬਾਈ ਮੁਆਇਨਾ ਕਰ ਰਹੇ ਆ। ਕਿਆ ਦੇਖ ਰਹੇ ਆ ਵੀਰ ਟਰੈਕਟਰ 'ਚ?
ਕੁਛ ਨੀ, ਇੰਜਣ ਦੇ ਦੇਣੇ।
ਇੰਜਣ ਇੰਜਣ ਤਾਂ ਉਹੀ ਆ ਇਹਦਾ ਅੱਠ ਸੌ ਪਚਵੰਜਾ ਵਾਲਾ ਜੀ।
ਹਾਂ, ਇੰਜਣ ਤਾਂ ਉਹੀ ਹੈ, ਸ਼ੋਅ ਬਦਲਤੀ।
ਹਾਂ ਅੱਛਾ, ਸ਼ੋਅ ਤਾਂ ਕਦੀ ਬਦਲੀ ਵੀ ਇਹਦੀ।
ਹੂੰ।
ਹੁਣ ਇਹਦਾ ਮੈਂ ਇੰਜਣ ਜਿੱਕਣਾ ਪਹਿਲਾਂ ਹੁੰਦਾ ਤਾਂ ਜਿਹੜੇ ਟਰੈਕਟਰ 'ਚ, ਉਹਦੇ ਨਾਲੋਂ ਇੰਜਣ ਚੇਂਜ ਕਰਤਾ ਟਰੈਕਟਰ ਦਾ, ਚੇਂਜ ਕਰਤਾ, ਇੰਜਣ ਦੀ ਸੀਸੀ ਵਧਾਤੀ।
ਕਿਆ ਚੇਂਜ ਕਰਤਾ?
ਹੁਣ ਇਹ ਚੌਂਤੀ ਸੌ ਅਠੱਤਰ ਸੀਸੀ ਦਾ ਇਹ, ਪਹਿਲਾਂ ਇਹ ਆਉਂਦਾ ਤਾਂ ਤੇਤੀ ਸੌ ਅੱਠ ਸੀਸੀ 'ਚ।
ਗਰੀਸ ਕਰਿਆ ਹੋਇਆ ਨਾ।
ਗਰੀਸ ਤਾਂ ਇਹ ਟਰੈਕਟਰ ਬਾਈ ਨਵੇਂ ਹੀ ਆਏ ਨੇ ਅੱਜ ਇਹਨਾਂ ਦੇ ਦੋ ਪੀਸ। ਫਿਰ ਇਹਨਾਂ ਨੇ ਉੱਧਰ ਨਹੀਂ ਲਾਏ, ਇਹਨਾਂ ਨੇ ਇੱਧਰ ਪਹਿਲਾਂ ਇਹਨਾਂ ਨੇ ਪੀਡੀਆਈ ਕਰਨੀ ਆ ਤੇ ਫੇਰ ਉੱਧਰ ਲੈ ਕੇ ਜਾਣਗੇ ਟਰੈਕਟਰ ਇਹ। ਠੀਕ ਹੈ ਜੀ। ਇਹ ਇੱਕ ਹੈਗਾ ਚੌਦਾਂ ਦੇ ਟਾਇਰਾਂ 'ਚ, ਉਹ ਪਰਲੇ ਪਾਸੇ ਖੜਾ ਸੋਲਾਂ ਦੇ ਟਾਇਰਾਂ 'ਚ। ਸਲਾਂਸਰ ਨੂੰ ਵੀ ਦੇਖੋ ਬਾਈ ਆਲੇ ਦੁਆਲੇ ਸਾਈਡ ਤੇ ਨਾ ਸਪੋਰਟ ਲਾਤੀ, ਸਲਾਂਸਰ ਨੂੰ ਸਪੋਰਟ ਲਾਤੀ।
ਹਾਂ, ਬੜੀ ਖਤਰਨਾਕ ਸ਼ੋਅ ਹੈ।
ਸ਼ੋਅ ਬਾਈ ਇਦਾਂ ਹੀ ਆ ਫਿਰ ਸਵਰਾਜ ਆ ਬਾਈ ਸੋਲਾਂ ਦੇ ਟਾਇਰਾਂ 'ਚ। ਕਈ ਵੀਰ ਪੁੱਛਦੇ ਆ ਵੀ ਇਹਦੇ ਸਿਰਫ ਟਾਇਰੇ ਚੇਂਜ ਹੁੰਦੇ ਕਿ ਹੋਰ ਵੀ ਫਰਕ ਹੁੰਦਾ ਬਾਈ? ਫਰਕ ਹੁੰਦਾ ਬਾਈ, ਮਗਰਾੜਾਂ ਦਾ ਫਰਕ ਆ। ਦੇਖੋ ਆਲੇ ਅੱਠ ਸੌ ਪਚਵੰਜਾ ਦੇ ਮਗਰਾੜ ਦੇਖੋ ਚੌਦਾਂ ਟਾਇਰਾਂ ਨਾਲ ਤੇ ਉਹਦੇ ਦੇਖੋ ਸੋਲਾਂ ਵਾਲਿਆਂ ਦੇ, ਉਹਦੇ ਮਗਰਾੜ ਬੜੇ ਨੇ ਬਾਈ। ਠੀਕ ਹੈ ਜੀ। ਮਗਰਾੜ ਵੀ ਬੜੇ ਆ ਤੇ ਥੋੜ੍ਹਾ ਜਿਹਾ ਚੱਕਰਾਂ ਦਾ ਵੀ ਫਰਕ ਹੁੰਦਾ ਬਾਈ, ਵਿੱਚ ਵੀ ਨਾ ਗਰਾਰੀ ਗਰੂਰੀ ਦਾ ਫਰਕ ਹੁੰਦਾ ਏ, ਜੋ ਕੰਪਨੀ ਵਾਲੇ ਦੱਸਦੇ ਆ। ਠੀਕ ਹੈ ਜੀ।
ਬੜਾ।
ਬਾਕੀ ਬਾਈ ਦੋਨੇ ਸੈਂਟਰ ਗੇਅਰ ਵਾਲੇ ਆ, ਥ੍ਰੀ ਸਪੀਡ 'ਚ, ਨਾ ਸੌਰੀ ਦੋ ਸਪੀਡਾਂ 'ਚ। ਤੇ ਹਮੇਸ਼ਾ ਹੀ ਬਾਈ ਜਿੱਦਾਂ ਆਪਾਂ ਹਰੇਕ ਵੀਡੀਓ ਦੱਸਦੇ ਆ ਵੀ ਕਦੇ ਵੀ ਸੈਂਟਰ ਗੇਅਰ ਆ ਜਿਹੜਾ ਉਹ ਤਿੰਨ ਸਪੀਡਾਂ 'ਚ ਨਹੀਂ ਆਉਂਦਾ, ਸਾਈਡ ਗੇਅਰ ਦੀ ਆਪਸ਼ਨ ਆਉਂਦੀ ਹੈ ਤਿੰਨ ਸਪੀਡਾਂ 'ਚ, ਸੈਂਟਰ ਗੇਅਰ ਤੁਹਾਨੂੰ ਹਮੇਸ਼ਾ ਦੋ ਸਪੀਡਾਂ 'ਚ ਮਿਲੂਗਾ। ਠੀਕ ਹੈ ਜੀ। ਬਾਕੀ ਤਾਂ ਬਾਈ ਹੋਰ ਤਾਂ ਲਗਭਗ ਸਾਰਾ ਕੁਝ ਉਹੀ ਹੈ, ਕੋਈ ਐਡਾ ਚੇਂਜ ਮਤਲਬ ਕਿ ਚੇਂਜ ਨਹੀਂ ਹੈਗਾ, ਸ਼ੋਅ ਦਾ ਫਰਕ ਹੈ ਤੇ ਏਅਰ ਕਲੀਨਰ ਵੀ ਇਹਦਾ ਦੂਏ ਤਰ੍ਹਾਂ ਜਿੱਦਾਂ ਪਹਿਲਾਂ ਆਉਂਦਾ ਤਾਂ ਉੱਦਾਂ ਹੀ ਆ ਸਾਰਾ ਕੁਛ। ਬਾਕੀ ਚਲੋ ਮੁਰਲੇ ਟਾਇਰ ਵੀ ਬਾਈ ਦੋ ਤਰ੍ਹਾਂ 'ਤੇ ਆਉਂਦੇ ਆ, ਇੱਕ ਤਾਂ ਆਹ ਤਿੰਨ ਲਾਈਨਾਂ ਵਾਲੇ ਆ ਰਹੇ ਆ, ਇੱਧਰ ਆਹ ਚਾਰ ਲਾਈਨਾਂ ਵਾਲੇ। ਕਈਆਂ ਨੂੰ ਤਾਂ ਬਾਈ ਆਹ ਪਸੰਦ ਨੇ ਚਾਰ ਲਾਈਨਾਂ ਵਾਲੇ, ਕਈ ਇਹਨੂੰ ਵਧੀਆ ਸਮਝਦੇ ਆ। ਹਰੇਕ ਦੀ ਆਪਣੀ ਆਪਣੀ ਚੁਆਇਸ ਆ, ਜਾਣੀ ਕਿ ਇਹਨਾਂ ਕੋਲ ਸਾਰਿਆਂ ਤਰ੍ਹਾਂ ਦੀ ਆਪਸ਼ਨ ਦੇ ਵਿੱਚ ਮਿਲ ਜਾਂਦਾ ਜੀ।
ਇਹਦੇ ਨੂੰ ਕਿੰਨੇ?
ਬਾਈ ਕਿਹੜਾ ਉਹ ਖੜਾ ਟਰੈਕਟਰ, ਉਹ ਵੀ ਸੇਲ ਵਾਲਾ ਹੈ?
ਹਾਂ, ਸੇਲ ਵਾਲਾ ਹੀ ਹੈ।
ਇਸ ਟਰੈਕਟਰ ਹੈ ਇੱਕ ਬਾਈ, ਇਸ ਖੜਾ ਹੈ ਸ਼ਾਂ ਬਾਈ, ਉਹੀ ਟਰੈਕਟਰ ਹੈ ਇਹ ਪਹਿਲੇ ਵਾਲੀ।
ਹਾਂ।
ਇਸ ਟਰੈਕਟਰ ਖੜਾ ਬਾਈ ਵੀਰ ਨਾਲ ਕੋਲ। ਇਹ ਇਹਨਾਂ ਨੇ ਵਿੱਚ ਕੱਟਿਆ ਵਾ ਬਾਈ ਆਪਣੇ ਸਵਰਾਜ ਵਾਲੇ ਵੀਰਾਂ ਨੇ। ਜੇ ਕੋਈ ਕਿਸੇ ਨੇ ਜਾਇਜ਼ ਪੈਸੇ ਲਾਉਣੇ ਆ ਬਾਈ, ਇਸ ਟਰੈਕਟਰ ਲੈਣਾ ਹੈ, ਟਾਇਰ ਟੂਰ ਵਧੀਆ ਬਾਈ, ਪੰਦਰਾਂ ਨੌ ਅਠਾਈ ਦੇ ਟਾਇਰ ਨੇ ਬਾਈ ਮਗਰਲੇ।
ਹੂੰ।
ਪੰਜ ਸੌ ਪੰਜਾਹ ਏ ਇਸ ਪੰਜ ਸੌ ਪੰਜਾਹ, ਪੰਦਰਾਂ ਨੌ ਅਠਾਈ ਦੇ ਮੁਰਲੇ ਟਾਇਰ ਵੀ ਨਵੇਂ, ਟਾਇਰ ਤਾਂ ਬਾਈ ਨਵੇਂ ਹੀ ਸਮਝੋ ਟਰੈਕਟਰ ਦੇ। ਪੀ ਬੀ ਗਿਆਰਾਂ ਨੰਬਰ ਹੈ ਰੋਪੜ ਦਾ, ਟਰੈਕਟਰ ਸਾਫ਼ ਹੈ, ਓਰੀਜਨਲ ਹੈ ਬਾਈ ਸਾਰਾ ਹੀ। ਪੰਜ ਸੌ ਪੰਜਾਹ ਸੈਂਟਰ ਗੇਅਰ ਬਾਈ।
ਪੱਕੀ ਉਹ ਬਾਈਕਿੰਗ ਕਰੀ ਵੀ।
ਹੂੰ ਜੇ ਕਿਸੇ ਨੇ ਇਸ ਟਰੈਕਟਰ ਲੈਣਾ ਬਾਈ ਤਾਂ ਇਹਨਾਂ ਕੋਲ ਆ ਕੇ ਦੇਖ ਲਿਓ। ਮੇਰੇ ਹਿਸਾਬ ਨਾਲ ਬਾਈ ਤਿੰਨ ਲੱਖ ਪੰਦਰਾਂ ਕੁ ਹਜ਼ਾਰ ਰੁਪਏ ਰੇਟ ਹੈ ਇਹਦਾ, ਬਾਕੀ ਦਾ ਮੌਕੇ ਤੇ ਕਰ ਦੇਣਗੇ ਵੱਧ ਘੱਟ। ਮਾਡਲ ਕਿੰਨਾ ਮਾਡਲ ਬਾਈ ਕਿੰਨਾ ਇਹ? ਤੇਰਾਂ ਤੇਰਾਂ ਮਾਡਲ ਹੈ, ਤੇਰਾਂ ਮਾਡਲ ਹੈ ਬਾਈ, ਦੋ ਹਜ਼ਾਰ ਤੇਰਾਂ ਮਾਡਲ ਹੈ।
ਤੇਰਾਂ, ਤੇਰਾਂ ਹੀ ਤੇਰਾਂ।
ਠੀਕ ਹੈ ਜੀ। ਟਾਇਰ ਇਹਦੇ ਚਾਰੇ ਹੈਗੇ ਆ ਪੋਲੋ ਦੇ, ਪਿਛਲੇ ਵੀ ਮੁਰਲੇ ਵੀ ਚਾਰੇ ਟਾਇਰ ਪੋਲੋ ਦੇ ਨਵੇਂ ਆ। ਬਾਕੀ ਆਹ ਵਾਲੀ ਸ਼ੋਅ ਵਿੱਚ ਇਹ ਬਾਈ ਇਸ ਲੰਬੀ ਸ਼ੋਅ 'ਚ ਵੀ ਆਇਆ, ਜਿਹੜੀ ਦੂਈ ਸ਼ੋਅ ਹੁੰਦੀ ਆ ਇਹ ਫਿਰ ਬਾਅਦ ਵਿੱਚ ਇਹਨਾਂ ਨੇ ਆਹ ਸ਼ੋਅ 'ਚ ਬਣਾਤੀ ਸੀ। ਤੇਰਾਂ 'ਚ ਸ਼ਾਇਦ ਸ਼ੋਅ ਆਈ ਆ ਇਹ, ਤੇਰਾਂ ਦੇ ਐਂਡ, ਮਤਲਬ ਕਿ ਬਾਰਾਂ ਇੱਥੇ ਜੇ ਆਈ ਆ I think, ਬਾਕੀ ਬਾਰਾਂ ਠੀਕ ਆ।
ਬਾਰਾਂ ਮਾਡਲ ਹੈ।
ਬਾਕੀ ਜੇ ਕਿਸੇ ਨੇ ਬਾਈ ਕੋਈ ਇਹਦੇ ਵਿੱਚ ਵੀ ਕਈ ਕਹਿੰਦੇ ਨੇ ਬਾਈ ਅਸੀਂ ਕੋਈ ਛੋਟਾ ਟਰੈਕਟਰ ਵਿੱਚ ਕਟਾਉਣਾ, ਤਾਂ ਉਹ ਵੀ ਬਾਈ ਇਹ ਕਰ ਲੈਂਦੇ ਵਾਧਾ ਘਾਟਾ। ਜੇ ਕਿਸੇ ਦਾ ਮਨ ਹੋਇਆ, ਜਿੱਦਾਂ ਕਿਸੇ ਨੇ ਤੂੜੀ ਦਾ ਰੀਪਰ ਉੱਪਰ ਤੇ ਲਾਉਣਾ ਬਾਈ, ਹੁਣ ਗਾਹਾਂ ਪੈਸੇ ਘੱਟ ਲਾਉਣਾ, ਉਹਦੇ ਵਾਸਤੇ ਟਰੈਕਟਰ ਮਾੜਾ ਨਹੀਂ ਹੈਗਾ, ਵਧੀਆ ਚੱਲਦੇ ਨੇ ਟਰੈਕਟਰ ਇਹ। ਠੀਕ ਹੈ ਜੀ। ਮੈਂ ਨੰਬਰ ਬਾਈ ਇਹਨਾਂ ਦਾ ਦੇ ਦੂੰਗਾ, ਨਹੀਂ ਤੁਸੀਂ ਆਪਣੇ ਨਾਲੇ ਕਰ ਲਿਓ ਕੰਟੈਕਟ। ਅਤੇ ਰੋਪੜ ਆਪਣੇ ਤੁਹਾਨੂੰ ਪਤਾ ਬਿਲਕੁਲ ਨਾਲੇ ਏਜੰਸੀ ਇਹਨਾਂ ਦੇ, ਉੱਥੇ ਆ ਕੇ ਦੇਖ ਲਿਓ। ਪਿੱਛੋਂ ਵੀ ਸਾਨੂੰ ਚੈੱਕ ਕਰਾ ਦਿੰਦੇ ਕੰਡੀਸ਼ਨ। ਲਓ ਜੀ, ਪਿੱਛੋਂ ਠੀਕ ਆ ਟਰੈਕਟਰ, ਵਧੀਆ ਓਕੇ ਐਨ, ਕੋਈ ਟਰੈਕਟਰ ਦੀ ਬਹੁਤੀ ਬੜੀ ਟੁੱਟ ਭੰਨ ਨਹੀਂ ਹੋਈ ਵੀ, ਵਧੀਆ ਖੇਤੀਬਾੜੀ ਵਾਲੀ ਟਰੈਕਟਰ ਲੱਗਦਾ। ਠੀਕ ਹੈ ਜੀ। ਅਤੇ ਚਲੋ ਬਾਈ, ਠੀਕ ਆ ਬਾਈ, ਅਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਬਾਕੀ ਜੇ ਕਿਸੇ ਹੋਰ ਵੀਰ ਨੇ, ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਟਰੈਕਟਰ ਖਰੀਦਣਾ ਜਾਂ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਆਪਣੇ ਟਰੈਕਟਰ ਦੀਆਂ ਫੋਟੋਆਂ ਵੀਡੀਓ ਸੈਂਡ ਕਰ ਦਿਆ ਕਰੋ ਜੀ, ਰੇਟ ਦੱਸ ਦਿਆ ਕਰੋ। ਅਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਅਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।